ਨਮਸਕਾਰ ਦੋਸਤੋ, ਮੈਂ ਅਨਨ ਨਰੂਲਾ ਜ਼ੀਰਾ ਬੁਲੇਟਿਨ ਤੋਂ ਹਾਜ਼ਰ ਹਾਂ ਮਖੂ ਨਾਲ ਜੁੜੀ ਇੱਕ ਇੰਪੋਰਟੈਂਟ ਖਬਰ ਲੈ ਕੇ। ਮਖੂ 'ਚ ਫਲਾਈਓਵਰ ਨਾ ਬਣਾਉਣਾ ਤੇ National Highway ਅਥਾਰਟੀ ਨੇ ਫੇਰ ਕੀਤੇ ਹੱਥ ਖੜੇ। ਜਨਵਰੀ ਦੋ ਹਜ਼ਾਰ ਪੱਚੀ ਵਿੱਚ ਇਸ ਦਾ ਸ਼ੁਰੂ ਕਰਨਾ ਸੀ ਨਿਰਮਾਣ। ਦੋਸਤੋ, ਮਖੂ ਨਿਵਾਸੀਆਂ ਦੀ ਮੁਸੀਬਤ ਘੱਟ ਹੋਣ ਦਾ ਨਾਮ ਨਹੀਂ ਲੈ ਰਹੀ ਹੈ। ਆਏ ਦਿਨ ਟ੍ਰੈਫਿਕ 'ਚ ਵਿਘਨ ਪਾਉਣ ਵਾਲੇ ਅਤੇ ਮਿੱਟੀ ਘੱਟੇ ਨਾਲ ਲੋਕਾਂ ਨੂੰ ਪੀੜਤ ਕਰਨ ਵਾਲੇ ਫਾਟਕ ਉੱਪਰ ਫਲਾਈਓਵਰ ਨਾ ਬਣਨ ਤੇ National Highway ਤੇ ਨੇ ਫੇਰ ਆਪਣੇ ਹੱਥ ਖੜੇ ਕਰ ਦਿੱਤੇ ਹਨ। ਇਸ ਤੋਂ ਪਹਿਲਾਂ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਜਨਵਰੀ ਦੋ ਹਜ਼ਾਰ ਪੱਚੀ ਵਿੱਚ ਇਸ ਦਾ ਨਿਰਮਾਣ ਸ਼ੁਰੂ ਕੀਤਾ ਜਾਵੇਗਾ, ਪਰ ਹੁਣ ਸਰਕਾਰ ਫਿਰ ਮੁੱਕਰਦੀ ਨਜ਼ਰ ਆ ਰਹੀ ਹੈ, ਜਿਸ ਤੋਂ ਚੱਲਦਿਆਂ ਫਾਟਕ ਦੇ ਵਾਰ-ਵਾਰ ਬੰਦ ਹੋਣ ਕਾਰਨ ਜਾਮ ਲੱਗੇ ਰਹਿੰਦੇ ਹਨ ਤੇ ਸੜਕਾਂ ਤੇ ਪੈਚ ਨਾ ਲੱਗਣ ਕਾਰਨ ਲੋਕ ਮਿੱਟੀ ਘੱਟੇ ਦਾ ਸਾਹਮਣਾ ਕਰਦੇ ਨਜ਼ਰ ਆ ਰਹੇ ਹਨ। ਜ਼ੀਰਾ ਬੁਲੇਟਿਨ ਨੂੰ ਫਿਰ ਹਾਈਵੇ ਤੋਂ ਜਾਣਕਾਰੀ ਮਿਲੀ ਸੀ ਕਿ ਇਸੇ ਮਹੀਨੇ ਹੀ ਕੰਮ ਸ਼ੁਰੂ ਕੀਤਾ ਜਾਵੇਗਾ, ਜਦੋਂ ਕਿ ਲੋਕਾਂ ਦੀਆਂ ਜ਼ਮੀਨਾਂ ਵੀ ਐਕਵਾਇਰ ਕਰ ਲਈਆਂ ਗਈਆਂ ਹਨ ਤੇ ਸਰਕਾਰ ਨੇ ਸੜਕਾਂ ਤੇ ਫਾਟਕ ਦਾ ਨਿਰਮਾਣ ਕਰਨਾ ਸੀ। ਇਸ ਵਿੱਚ ਹੁਣ ਫੇਰ ਦੇਰ ਦੇਰੀ ਕਿਉਂ ਕੀਤੀ ਜਾ ਰਹੀ ਹੈ, ਇਹ ਸਮਝ ਨਹੀਂ ਆ ਰਹੀ।